ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ, ਪ੍ਰਧਾਨ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ, ਪੰਜਾਬ ਦੇ ਸਾਰੀ ਸੰਗਤ ਨੂੰ, ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਉਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ ਅਕਾਲੀ ਦਲ ਦੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਜੋ ਉਹਨਾਂ ਨੇ ਗੁਨਾਹ ਕੀਤੇ ਸਨ ਉਹਨਾਂ ਦੇ ਝੋਲੀ ਪਾਏ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬੈਠ ਕੇ ਸੇਵਾਦਾਰ ਦੀ ਸੇਵਾ ਕਰ ਰਹੇ ਸਨ ਅਕਾਲ ਤਖਤ ਸਾਹਿਬ ਦੇ ਉੱਪਰ, ਉਹਦੇ ਤੇ ਜਿਹੜਾ ਹਮਲਾ ਕੀਤਾ ਨਰਾਨੇ ਵੱਲੋਂ, ਇਸ ਤੋਂ ਮਾੜੀ ਗੱਲ ਦੁਨੀਆ ਵਿੱਚ, ਸੰਸਾਰ ਵਿੱਚ ਨਹੀਂ ਹੋ ਸਕਦੀ। ਇੱਕ ਜਿਹੜਾ ਸੇਵਾਦਾਰ ਜਿਹਨੂੰ ਅਕਾਲ ਤਖਤ ਸਾਹਿਬ ਨੇ ਜਿਹਨੇ ਸੇਵਾ ਲਈ ਸੀ, ਉਹ ਸੇਵਾ ਕਰ ਰਿਹਾ ਸੀ, ਉਹਦੇ ਤੇ ਗੋਲੀ ਚਲਾਈ ਗਈ ਹੈ। ਅਸੀਂ ਆਪਣੇ ਉੱਨੀ ਸੌ ਚੁਰਾਸੀ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ। ਅਸੀਂ ਬੇਨਤੀ ਕਰਦੇ ਹਾਂ ਸਮੂਹ ਪੰਜਾਬੀਆਂ ਨੂੰ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਈ ਗਲਤੀ ਕੀਤੀ ਹੈ, ਉਹਦੀ ਉਹ ਸਜ਼ਾ ਜਿਹੜੀ ਹੈ ਨਾ, ਧਾਰਮਿਕ ਸਜ਼ਾ ਜਿਹੜੀ ਹੈ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਹੈ ਲਗਾਈ ਗਈ ਹੈ। ਉਹ ਸਮੁੱਚੀ ਟੀਮ ਜਿਹੜੀ ਸੇਵਾ ਹਰ ਜਗ੍ਹਾ ਕਰ ਰਹੀ ਹੈ। ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰਵਾਇਆ ਸੀ। ਉਸ ਤੋਂ ਬਾਅਦ ਪਹਿਲੀ ਗੋਲੀ ਚੱਲੀ ਹੈ ਚਾਲੀ ਸਾਲ ਤੋਂ ਬਾਅਦ। ਇਹ ਨਰਾਇਣ ਜਿਹੜਾ ਇਹ ਨਰਾਇਣਨ ਹੈ, ਇਹਨੇ ਜਿਹਨੇ ਗੋਲੀ ਚਲਾਈ ਹੈ, ਇਹਨੇ ਅਕਾਲ ਤਖਤ ਸਾਹਿਬ ਦੇ ਉੱਪਰ ਇਹ ਗੋਲੀ ਚੱਲੀ ਹੈ, ਹਰਮੰਦਰ ਉਧਰ ਉੱਪਰ ਚੱਲੀ ਹੈ। ਤੇ ਪੰਜ ਸਾਲ ਪਹਿਲਾਂ ਸਰਕਾਰ ਰਹੀ ਹੈ ਕਾਂਗਰਸ ਦੀ। ਸਭ ਤੋਂ ਵੱਧ ਘਾਣ ਜਿਹੜਾ ਕਾਂਗਰਸ ਨੇ ਕੀਤਾ ਪੰਜਾਬ ਦਾ, ਪਹਿਲਾਂ ਚੁਰਾਸੀ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਹਰਮੰਦਰ ਸਾਹਿਬ ਦੀ ਗੋਲੀਆਂ ਚਲਾਈਆਂ ਗਈਆਂ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦਾ ਕਤਲੇਆਮ ਹੋਇਆ, ਤਕਰੀਬਨ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਜਿਹੜਾ ਹੈ, ਇਹ ਗਾਂਧੀ ਪਰਿਵਾਰ ਨੇ ਤੇ ਕਾਂਗਰਸ ਨੇ ਸਾਰੇ ਹਿੰਦੁਸਤਾਨ ਵਿੱਚ ਕੀਤਾ ਹੈ। ਉਸ ਤੋਂ ਬਾਅਦ ਜਿਹੜੀ ਸਰਕਾਰ ਪੰਜਾਬ ਵਿੱਚ ਬਣੀ ਆਮ ਪਾਰਟੀ ਦੀ, ਇਹ ਸਭ ਤੋਂ ਮਾੜੀ ਸਰਕਾਰ ਹੈ, ਇਹ ਇਹ ਸਿੱਖ ਵਿਰੋਧੀ ਸਰਕਾਰ ਹੈ। ਅਸੀਂ ਸਮਝਦੇ ਕਿ ਅਸੀਂ ਪੰਜਾਬ ਵਿੱਚ ਇਸ ਵੇਲੇ ਗੁਲਾਮ ਹਾਂ। ਸੱਤ ਸਾਲ ਤੋਂ ਸਾਡੀ ਕੋਈ ਨਹੀਂ ਸੁਣਦਾ। ਅੱਜ ਪੰਜਾਬ ਵਿੱਚ ਜਿਹੜੇ ਸਿੱਖਾਂ ਦਾ ਐਡੀ ਮਾੜੀ ਹਾਲਤ ਹੈ ਤੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ, ਸਾਡੇ ਜਿਹੜੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰ ਉਜੜ ਕੇ ਆਏ ਨੇ, ਪੱਚੀ ਹਜ਼ਾਰ ਪਰਿਵਾਰ, ਉਹਨਾਂ ਨੂੰ ਤਿੰਨ ਹਜ਼ਾਰ ਮਕਾਨਾਂ ਦੀ ਅਲਾਟਮੈਂਟ ਕੀਤੀ ਹੈ। ਹਜ਼ਾਰਾਂ ਪਰਿਵਾਰਾਂ ਨੂੰ ਵਸਾਇਆ, ਹਜ਼ਾਰਾਂ ਜਿਹੜੇ ਚੁਰਾਸੀ ਦੇ ਵਿਧਵਾਵਾਂ ਸਨ, ਉਹਨਾਂ ਨੂੰ ਪੈਨਸ਼ਨਾਂ ਲਗਾਈਆਂ ਗਈਆਂ। ਅੱਜ ਉਹ ਅਸੀਸਾਂ ਦਿੰਦੇ ਨੇ ਅ- ਅ- ਆਪਣੇ ਬਾਦਲ ਪਰਿਵਾਰ ਨੂੰ। ਮੈਂ ਸੰਗਤ ਨੂੰ ਬੇਨਤੀ ਕਰਦਾ, ਵੱਖ ਵੱਖ ਅਕਾਲੀ ਦਲਾਂ ਨੂੰ ਬੇਨਤੀ ਕਰਦਾ, ਤੁਸੀਂ ਲੜੋ ਨਾ, ਇੱਕ ਦੂਜੇ ਦੇ ਉਹਦੀਆਂ ਪੱਗਾਂ ਨਾ ਲਾਹਵੋ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਸਕਦਾ ਪੰਜਾਬ ਵਿੱਚ, ਇਹ ਅਕਾਲੀ ਦਲ ਸਿਰਫ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਹੀ ਇਹ ਇਹ ਸੁਖਬੀਰ ਸਿੰਘ ਬਾਦਲ ਚਲਾ ਸਕਦਾ ਹੈ। ਇਹ ਲੱਖਾਂ ਰੁਪਏ ਖਰਚ ਹੁੰਦੇ ਨੇ, ਪਾਰਟੀਆਂ ਐਵੇਂ ਨਹੀਂ ਚੱਲਦੀਆਂ।